ਕੋਟਲਾ ਛਪਾਕੀ ਜੁੰਮੇ ਰਾਤ ਆਈ ਏ, ਜਿਹੜਾ ਪਿੱਛੇ ਭੌਂ ਕੇ ਦੇਖੇ ਉਹਦੀ ਸ਼ਾਮਤ ਆਈ ਏ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel Atlas of Punjab 'ਤੇ। ਅੱਜ ਅਸੀਂ ਤੁਹਾਨੂੰ ਪੇਂਡੂ ਖੇਡ ਕੋਟਲਾ ਛਪਾਕੀ ਦੇ ਬਾਰੇ ਦੱਸਾਂਗੇ। ਕੋਟਲਾ ਛਪਾਕੀ, ਜਿਸ ਨੂੰ ਕਾਂਜੀ ਕੋਟਲੇ ਦੀ ਮਾਰ ਵੀ ਕਿਹਾ ਜਾਂਦਾ ਹੈ, ਇਹ ਇੱਕ ਪੇਂਡੂ ਖੇਡ ਹੈ। ਇਹ ਖੇਡ ਮੁੰਡੇ ਅਤੇ ਕੁੜੀਆਂ ਵੱਲੋਂ ਮਿਲ ਕੇ ਜਾਂ ਇਕੱਲੇ ਮੁੰਡੇ ਜਾਂ ਇਕੱਲੀਆਂ ਕੁੜੀਆਂ ਵੱਲੋਂ ਵੀ ਖੇਡੀ ਜਾਂਦੀ ਹੈ। ਇਸ ਖੇਡ ਨੂੰ ਘੱਟੋ ਘੱਟ 7 ਤੋਂ 15 ਬੱਚੇ ਖੇਡਦੇ ਹਨ। ਕੱਪੜੇ ਦੇ ਇੱਕ ਟੁਕੜੇ ਨੂੰ ਵੱਟ ਚੜ੍ਹਾ ਕੇ ਦੂਹਰਾ ਕਰਕੇ ਇੱਕ ਪੂਲਾ ਜਿਹਾ 2-3 ਫੁੱਟ ਦਾ ਰੱਸਾ ਤਿਆਰ ਕੀਤਾ ਜਾਂਦਾ ਹੈ, ਜਿਸ ਨੂੰ ਕੋਟਲਾ ਕਹਿੰਦੇ ਹਨ। ਇਹ ਕੋਟਲਾ ਦਾਈ ਦੇਣ ਵਾਲੇ ਕੋਲੇ ਹੁੰਦਾ ਹੈ। ਦਾਈ ਜਾਂ ਵਾਰੀ ਦੇਣ ਵਾਲੇ ਬੱਚੇ ਦੀ ਚੋਣ ਛੋਟੇ ਜਿਹੇ ਟੈਸਟ ਰਾਹੀਂ ਕੀਤੀ ਜਾਂਦੀ ਹੈ। ਜਿਹੜਾ ਬੱਚਾ ਹਾਰ ਜਾਂਦਾ ਹੈ, ਉਸ ਦੀ ਵਾਰੀ ਆ ਜਾਂਦੀ ਹੈ। ਸਾਰੇ ਬੱਚੇ ਇੱਕ ਚੱਕਰ ਦੇ ਰੂਪ ਵਿੱਚ ਹੇਠਾਂ ਵੱਲ ਨੂੰ ਮੂੰਹ ਕਰਕੇ ਬੈਠ ਜਾਂਦੇ ਹਨ ਅਤੇ ਵਾਰੀ ਦੇਣ ਵਾਲਾ ਬੱਚਾ ਹੱਥ ਵਿੱਚ ਕੋਟਲਾ ਫੜ ਕੇ ਚੱਕਰ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਹੈ ਅਤੇ ਉੱਚੀ ਉੱਚੀ ਬੋਲਦਾ ਹੈ, "ਕੋਟਲਾ ਛਪਾਕੀ ਜੁੰਮੇ ਰਾਤ ਆਈ ਏ।" ਤਾਂ ਬੈਠੇ ਬੱਚੇ ਉੱਚੀ ਉੱਚੀ ਬੋਲਦੇ ਹਨ, "ਆਈ ਏ ਜੀ ਆਈ ਏ।" ਫਿਰ ਦਾਈ ਦੇਣ ਵਾਲਾ ਬੱਚਾ ਬੋਲਦਾ ਹੈ, "ਜਿਹੜਾ ਪਿੱਛੇ ਭੌਂ ਕੇ ਦੇਖੇ ਉਸ ਦੀ ਸ਼ਾਮਤ ਆਈ ਏ।" ਇਸ ਖੇਡ ਵਿੱਚ ਵਾਰੀ ਦੇਣ ਵਾਲੇ ਦਾ ਮੁੱਖ ਮੰਤਵ ਇਹ ਹੁੰਦਾ ਹੈ ਕਿ ਉਹ ਕੋਟਲੇ ਨੂੰ ਕਿਸੇ ਬੱਚੇ ਦੇ ਮਗਰ, ਪਰ ਉਸ ਨੂੰ ਪਤਾ ਨਾ ਲੱਗੇ, ਇਸ ਤਰ੍ਹਾਂ ਰੱਖੇ। ਇਸ ਦੇ ਉਲਟ ਬੈਠੇ ਬੱਚੇ ਬਿਨਾਂ ਪਿੱਛੇ ਦੇਖੇ ਵੀ ਪੂਰੀ ਚੌਕਸੀ ਦੇ ਨਾਲ ਬੈਠਦੇ ਹਨ, ਕਿਤੇ ਕੋਟਲਾ ਉਹਨਾਂ ਦੇ ਪਿੱਛੇ ਤਾਂ ਨਹੀਂ ਰੱਖਿਆ। ਉਂਝ ਜੇਕਰ ਬੈਠੇ ਬੱਚਿਆਂ ਵਿੱਚੋਂ ਕੋਈ ਪਿੱਛੇ ਭੌਂ ਕੇ ਦੇਖਦਾ ਹੈ ਤਾਂ ਵਾਰੀ ਦੇਣ ਵਾਲਾ ਬੱਚਾ ਉਸ ਦੀ ਪਿੱਠ ਜਾਂ ਢੂਹੀ 'ਤੇ ਕੋਟਲਾ ਮਾਰਦਾ ਹੈ। ਇਸ ਖੇਡ ਵਿੱਚ ਵਾਰੀ ਦੇਣ ਵਾਲਾ ਚੋਰੀ ਨਾਲ ਕਿਸੇ ਬੱਚੇ ਦੇ ਮਗਰ ਕੋਟਲਾ ਰੱਖ ਦਿੰਦਾ ਹੈ ਅਤੇ ਕੋਟਲਾ ਛਪਾਕੀ ਬੋਲਦਾ ਬੋਲਦਾ ਬੱਚਿਆਂ ਦੇ ਆਲੇ ਦੁਆਲੇ ਘੁੰਮਦਾ ਹੈ। ਜੇਕਰ ਬੈਠੇ ਬੱਚਿਆਂ ਵਿੱਚੋਂ ਬੱਚੇ ਨੂੰ ਪਤਾ ਲੱਗ ਜਾਂਦਾ ਹੈ ਕਿ ਕੋਟਲਾ ਉਸ ਦੇ ਮਗਰ ਹੈ, ਤਾਂ ਉਹ ਬੱਚਾ ਕੋਟਲਾ ਫੜ ਕੇ ਵਾਰੀ ਦੇਣ ਵਾਲੇ ਦੇ ਮਗਰ ਭੱਜਦਾ ਹੈ ਅਤੇ ਕੋਟਲਾ ਉਸ ਦੇ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਜਦ ਤੱਕ ਵਾਰੀ ਦੇਣ ਵਾਲਾ ਬੱਚਾ ਉਸ ਬੱਚੇ ਦੀ ਥਾਂ 'ਤੇ ਆ ਕੇ ਨਹੀਂ ਬੈਠ ਜਾਂਦਾ। ਜੇ ਬੱਚੇ ਨੂੰ ਪਿੱਛੇ ਪਏ ਕੋਟਲੇ ਦਾ ਪਤਾ ਨਹੀਂ ਲੱਗਦਾ ਤਾਂ ਵਾਰੀ ਦੇਣ ਵਾਲਾ ਬੱਚਾ ਉਸ ਨੂੰ ਕੋਟਲੇ ਦੇ ਨਾਲ ਮਾਰਦਾ ਹੈ ਅਤੇ ਮਾਰ ਤੋਂ ਬਚਣ ਮਾਰਾ ਬੱਚਾ ਉੱਠ ਕੇ ਬੈਠੇ ਬੱਚਿਆਂ ਦੇ ਆਲੇ ਦੁਆਲੇ ਘੁੰਮਦਾ ਹੈ। ਉਹ ਜਿੰਨਾ ਟਾਈਮ ਚੱਕਰ ਲਾ ਕੇ ਆਪਣੀ ਥਾਂ 'ਤੇ ਵਾਪਸ ਨਹੀਂ ਆ ਜਾਂਦਾ, ਵਾਰੀ ਦੇਣ ਵਾਲਾ ਬੱਚਾ ਓਨਾ ਟਾਈਮ ਹੀ ਉਸ ਦੇ ਮਗਰ ਕੋਟਲਾ ਲੈ ਕੇ ਭੱਜਦਾ ਹੈ ਅਤੇ ਇਸੇ ਹੀ ਤਰ੍ਹਾਂ ਵਾਰੀ ਨਾਲ ਇਹ ਖੇਡ ਚੱਲੀ ਜਾਂਦੀ ਹੈ। ਇਹ ਖੇਡ ਸਰੀਰਕ ਵਿਕਾਸ ਦੇ ਨਾਲ ਨਾਲ ਬੱਚਿਆਂ ਦੇ ਮਾਨਸਿਕ ਵਿਕਾਸ ਨੂੰ ਵੀ ਉਤਸ਼ਾਹਿਤ ਕਰਦੀ ਹੈ, ਪਰੰਤੂ ਅੱਜ ਕੱਲ੍ਹ ਵੀਡੀਓ ਗੇਮਸ ਆਉਣ ਕਰਕੇ ਬੱਚੇ ਅਜਿਹੀਆਂ ਖੇਡਾਂ ਨਹੀਂ ਖੇਡਦੇ।
ਬਲਕਿ ਉਹਨਾਂ ਨੂੰ ਤਾਂ ਇਹਨਾਂ ਦੇ ਬਾਰੇ ਕੁਝ ਪਤਾ ਵੀ ਨਹੀਂ, ਜਿਸ ਕਰਕੇ ਇਹ ਖੇਡਾਂ ਪੰਜਾਬੀ ਵਿਰਸੇ ਦੇ ਵਿੱਚੋਂ ਅਲੋਪ ਹੋ ਰਹੀਆਂ ਨੇ। ਧੰਨਵਾਦ।